ਪੰਜ ਸੱਸੇ ਪੰਜਾਬ ਅਪਣਾ ਲਵੇ, ਸਿਰਫ ਕੰਮ ਕਰੇ ਪੰਜ ਸੱਸੇ, ਪੰਜਾਬ ਬਦਲ ਜਾਏਗਾ, ਸਾਡੇ ਪਰਿਵਾਰ ਬਦਲ ਜਾਣਗੇ, ਖੁਸ਼ੀਆਂ ਖੇੜੇ ਆ ਜਾਣਗੇ। ਪਹਿਲਾ ਸੱਸਾ ਸਹਿਜ ਪਾਠ। ਹਰ ਵੀਰ, ਭੈਣ, ਬੱਚਾ, ਬੀਬੀ, ਬਜ਼ੁਰਗ ਆਪੋ ਆਪਣਾ ਸਹਿਜ ਪਾਠ ਕਰੋ। ਦੂਸਰਾ ਸੱਸਾ ਸੈਲਫ ਸਟੱਡੀ। ਸੰਗਤ ਜੀ, ਆਪਣੇ ਬੱਚਿਆਂ ਨੂੰ ਆਦਤ ਪਾਓ, ਟਿਊਸ਼ਨ ਨਹੀਂ ਲੈਣੀ, ਕੋਚਿੰਗ ਤੇ ਨਹੀਂ ਜਾਣਾ। ਇਹ ਟਿਊਸ਼ਨ ਤੇ ਕੋਚਿੰਗ ਬਹੁਤ ਜ਼ਿਆਦਾ ਨਲਾਇਕ ਬੱਚਿਆਂ ਵਾਸਤੇ ਬਣੀਆਂ ਸਨ, ਹੁਣ ਸਾਰੇ ਹੀ ਲੈਣ ਲੱਗ ਪਏ ਨੇ, ਫੈਸ਼ਨ ਹੀ ਬਣ ਗਿਆ। ਬਹੁਤੇ ਬੱਚੇ ਕੋਚਿੰਗ ਰਾਹੀਂ ਆਪਣਾ ਜੀਵਨ ਬਰਬਾਦ ਕਰ ਰਹੇ ਨੇ, ਬਹੁਤੇ ਬੱਚੇ। ਤੇ ਜੇ ਤੁਸੀਂ ਪੁੱਛੋ ਨਾ ਬਹੁਤੇ ਦੀ ਗਿਣਤੀ ਕਿੰਨੇ ਪਰਸੈਂਟ ਹੈ, ਪੰਜਾਹ, ਸੱਠ, ਸੱਤਰ, ਅੱਸੀ ਕਿ ਨੱਬੇ, ਮੈਂ ਕਹਾਂਗਾ ਨੱਬੇ ਪਰਸੈਂਟ। ਬਠਿੰਡੇ ਦੀ ਇੱਕ ਬੱਚੀ ਚੰਡੀਗੜ੍ਹ ਕੋਚਿੰਗ ਲੈ ਆਈ। ਤਿੰਨ ਸਾਲ ਬਾਅਦ ਮੈਂ ਉਹਨੂੰ ਪੁੱਛਿਆ, ਬੇਟਾ ਕੋਈ ਫਾਇਦਾ ਹੋਇਆ? ਮੈਨੂੰ ਕਹਿੰਦੀ ਹੈ, ਨਹੀਂ ਅੰਕਲ, ਮੈਂ ਤੇ ਟਾਈਮ ਤੇ ਪੈਸਾ ਬਰਬਾਦ ਕੀਤਾ। ਇਹਦੇ ਨਾਲੋਂ ਸੈਲਫ ਸਟੱਡੀ ਕਰਦੀ ਜ਼ਿਆਦਾ ਵਧੀਆ ਹੋਣਾ ਸੀ। ਇਹ ਕੋਚਿੰਗ ਸੈਂਟਰ ਮਿਲਣ ਦੇ ਅੱਡੇ ਬਣ ਗਏ ਨੇ, ਇਹ ਲੁੱਟਣ ਦੇ ਅੱਡੇ ਬਣ ਗਏ ਨੇ, ਮਾਫੀਆ ਬਣ ਗਿਆ, ਖਿਮਾ ਕਰਨਾ। ਪਹਿਲੀ ਵਾਰੀ ਜਦੋਂ ਬੱਚਾ ਕੋਈ ਜਾਂ ਮਾਤਾ ਪਿਤਾ ਬੱਚੇ ਨੂੰ ਕਹਿਣਗੇ ਨਾ ਸੈਲਫ ਸਟੱਡੀ ਕਰ, ਪਹਿਲੇ ਦੋ, ਤਿੰਨ, ਛੇ ਮਹੀਨੇ ਮੁਸ਼ਕਿਲ ਆਏਗੀ। ਜੇ ਜੇ ਤੁਸੀਂ ਇਹ ਸਮਾਂ ਕੱਢ ਲਿਆ, ਬੱਚੇ ਨੂੰ ਆਦਤ ਪਾ ਦਿੱਤੀ, ਬੱਚੇ ਦੇ ਅੰਦਰ ਸਿੱਖਣ ਦੀ ਜਾਗ ਲੱਗ ਗਈ, ਫਿਰ ਉਹ ਬੱਚਾ ਕੋਚਿੰਗਾਂ ਤੇ ਨਹੀਂ ਜਾਏਗਾ। ਹਾਂ, ਕਿਤੇ ਕੋਈ ਪ੍ਰੋਬਲਮ ਸੋਲਵਿੰਗ ਹੈ, ਦਸ ਗੱਲਾਂ ਮੈਨੂੰ ਨਹੀਂ ਸਮਝ ਆਈਆਂ, ਜਾ ਕੇ ਸਮਾਂ ਲੈ ਲਿਆ ਤੇ ਸਿੱਖ ਲਿਆ। ਤੀਸਰਾ ਸੱਸਾ ਹੈ ਸਕਿੱਲ, ਹੁਨਰ ਲੈਣੇ, ਕੰਮ ਕਰਨ ਦਾ ਵੱਲ ਆਣਾ। ਕੰਪਿਊਟਰ ਦੇ ਕਿੰਨੇ ਪ੍ਰੋਗਰਾਮ ਨੇ, ਚਲਾਣੇ ਆਣੇ ਚਾਹੀਦੇ ਨੇ, ਲਿਖਣ ਦਾ ਹੁਨਰ ਹੋਣਾ ਚਾਹੀਦਾ, ਬੋਲਣ ਦਾ ਹੁਨਰ ਹੋਣਾ ਚਾਹੀਦਾ, ਕਮਿਊਨੀਕੇਸ਼ਨ ਸਕਿੱਲ ਅਸੀਂ ਕਹਿੰਦੇ ਹਾਂ ਇਹਨੂੰ। ਮੈਂ ਆਪਣੀ ਯੂਨੀਵਰਸਿਟੀ 'ਚ ਚਾਰ ਸਾਲ ਪਹਿਲਾਂ ਮੈਨੂੰ ਪਲੇਸਮੈਂਟ ਡਾਇਰੈਕਟਰ ਦੀ ਸੇਵਾ ਮਿਲੀ। ਮੈਂ ਛਿਆਲੀ ਸੰਤਾਲੀ ਸਕਿੱਲਸ ਦੀ ਲਿਸਟ ਬਣਾਈ। ਮੇਰੇ ਸਾਥੀ ਕਹਿੰਦੇ ਨੇ ਬਜਟ ਤਾਂ ਹੈ ਨਹੀਂ, ਤੂੰ ਕਿਵੇਂ ਸਿਖਾਏਂਗਾ? ਮੈਂ ਕਿਹਾ YouTube ਤੋਂ ਸਿੱਖਣਗੇ ਬੱਚੇ। ਪ੍ਰੇਰਨਾ ਕਰਨ ਦੀ ਲੋੜ ਹੈ, ਦੱਸਣ ਦੀ ਲੋੜ ਹੈ। ਗੂਗਲ ਅੰਕਲ ਤੇ YouTube aunty, ਮੈਂ ਇਹ ਕਹਿੰਦਾ ਹੁੰਨਾ, ਜੇ ਇਹਨਾਂ ਦੀ ਚੰਗੀ ਵਰਤੋਂ ਕਰੋਗੇ ਬਹੁਤ ਅੱਗੇ ਨਿਕਲ ਜਾਓਗੇ। ਬਾਹਰ ਇੱਕ ਬੈਨਰ ਲੱਗਾ ਹੈ ਇਹਦੇ ਬਾਰੇ। ਜੇ ਭੈੜੀ ਵਰਤੋਂ ਕਰੋਗੇ ਤਬਾਹ ਹੋ ਜਾਓਗੇ, ਤੇ ਜੇ ਨਹੀਂ ਵਰਤੋਂ ਕਰੋਗੇ ਪਿੱਛੇ ਰਹਿ ਜਾਓਗੇ। ਹੁਣ ਮਰਜ਼ੀ ਆਪਣੀ ਹੈ ਜੀ। ਜੇ ਗੰਦ ਵੇਖਣਾ ਤੇ ਜੀਵਨ ਤਬਾਹ, ਨਹੀਂ ਵਰਤਣਾ ਤੇ ਪਿੱਛੇ ਰਹਿ ਗਏ। ਤੇ ਉਹਦੇ ਵਿੱਚੋਂ ਜੇ ਚੰਗੀਆਂ ਚੰਗੀਆਂ ਗੱਲਾਂ ਲੱਭ ਕੇ ਇੱਕ ਆਦਤ ਪਾ ਲਾਂਗੇ ਕਿ ਰੋਜ਼ ਨਵੀਆਂ ਨਵੀਆਂ ਵਧੀਆ ਚੀਜ਼ਾਂ, ਵਧੀਆ ਵਧੀਆ ਸਕਿੱਲਸ ਲੈਣੀਆਂ ਨੇ, ਕਿਤੇ ਪੈਸਾ ਖਰਚਣ ਦੀ ਲੋੜ ਨਹੀਂ, ਤੁਸੀਂ ਕਾਮਯਾਬ ਹੋ ਜਾਓਗੇ। ਇੱਕ ਗੱਲ ਜ਼ਰੂਰ ਸੁਣਾਉਣਾ ਚਾਹਾਂਗਾ ਸਕਿੱਲ ਦੇ ਮਾਮਲੇ ਵਿੱਚ। ਕਰੋਨਾ ਦੇ ਸਮੇਂ ਤੇ ਇੱਕ ਨੌਜਵਾਨ ਮੇਰੇ ਕੋਲ ਆਇਆ, ਦੋ ਸਾਲ ਪਹਿਲਾਂ ਫੈਕਟਰੀ ਲਾਈ ਸੀ, ਕਰੋਨਾ ਆ ਗਿਆ ਤੇ ਕੰਮ ਠੱਪ ਹੋ ਗਿਆ। ਮੈਨੂੰ ਕਹਿੰਦਾ, ਅੰਕਲ, ਜੇ ਛੇ ਮਹੀਨੇ ਬਾਅਦ ਕਰੋਨਾ ਠੀਕ ਵੀ ਹੋ ਜਾਏ, ਮੇਰਾ ਕੰਮ ਦੁਬਾਰਾ ਲੀਹ ਤੇ ਆਂਦਿਆਂ ਦੋ ਤਿੰਨ ਸਾਲ ਲੱਗ ਜਾਣਗੇ ਤੇ ਮੇਰੇ ਕੋਲ ਹੋਰ ਪੂੰਜੀ ਵੀ ਕੋਈ ਨਹੀਂ, ਮੈਂ ਕੀ ਕਰਾਂ? ਮੈਂ ਕਿਹਾ, ਬੇਟਾ, ਹੁਨਰ ਕੀ ਹੈ, ਸਕਿੱਲ ਕੀ ਹੈ? ਕਹਿੰਦਾ, ਕੋਈ ਨਹੀਂ ਹੈਗੀ ਸਕਿੱਲ ਮੇਰੇ ਕੋਲ। ਮੈਂ ਕਿਹਾ, ਪਿਤਾ ਜੀ ਕੀ ਕਰਦੇ ਨੇ? ਕਹਿੰਦਾ, ਬਿਜਲੀ ਦਾ ਕੰਮ ਕਰਦੇ ਨੇ। ਮੈਂ ਕਿਹਾ, ਤੈਨੂੰ ਮਾੜਾ ਮੋਟਾ ਆਂਦਾ ਹੋਏਗਾ, ਘਰੇ ਪਿਤਾ ਜੀ ਕੋਲ ਸਿੱਖ ਸਕਦਾ। ਕਹਿੰਦਾ, ਜੀ ਕੋਸ਼ਿਸ਼ ਕਰਦਾ ਵਾਂ। ਛੇ ਮਹੀਨੇ ਬਾਅਦ ਮੈਨੂੰ ਬਾਜ਼ਾਰ 'ਚ ਮਿਲ ਗਿਆ, ਬੜਾ ਹੀ ਖੁਸ਼। ਮੈਂ ਕਿਹਾ, ਕਿਵੇਂ ਚੱਲਦਾ ਕੰਮ? ਕਹਿੰਦਾ, ਅੰਕਲ, ਬਹੁਤ ਕਮਾਲ ਦਾ। ਕਹਿੰਦਾ, ਜੀ ਮਹੀਨੇ ਦੇ ਵੀਹ ਹਜ਼ਾਰ ਤਾਂ ਮੈਂ ਕਿਤੇ ਨਹੀਂ ਜਾਣ ਦਿੰਦਾ, ਘੱਟੋ ਘੱਟ ਹੈ, ਜ਼ਿਆਦਾ ਵੀ ਹੋ ਜਾਂਦੇ ਨੇ। ਮੈਂ ਕਿਹਾ, ਇੰਨੇ ਕਿਵੇਂ ਬਣਨੇ ਸ਼ੁਰੂ ਹੋ ਗਏ ਤੇਰੇ ਬਈ? ਕਹਿੰਦਾ, ਜੀ ਮੈਂ ਏਸੀ ਸਰਵਿਸ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਿਹਾ, ਤੈਨੂੰ ਆਂਦੀ ਸੀ? ਕਹਿੰਦਾ, ਨਹੀਂ। ਮੈਂ ਕਿਹਾ, ਕਿੱਥੋਂ ਸਿੱਖੀ? ਕਹਿੰਦਾ, YouTube ਤੋਂ। ਦੂਜੇ ਲੋਕ ਤਿੰਨ ਸੌ ਰੁਪਏ ਸਰਵਿਸ ਦੇ ਲੈਂਦੇ ਸੀ, ਮੈਂ ਢਾਈ ਸੌ ਲੈਣਾ ਸ਼ੁਰੂ ਕਰ ਦਿੱਤਾ, ਮੇਰੇ ਕੋਲ ਗਾਹਕ ਆਣੇ ਸ਼ੁਰੂ ਹੋ ਗਏ। ਉਸ ਤੋਂ ਅਗਲੇ ਸੀਜ਼ਨ 'ਚ ਉਹਨੇ ਇੱਕ ਨਾਲ ਮੁੰਡਾ ਰੱਖ ਲਿਆ ਵੀ ਤੂੰ ਖੋਲ ਕੇ ਦੇਈ ਚੱਲ ਸਰਵਿਸ, ਮੈਂ ਕਰੀ ਚੱਲਾਂਗਾ, ਫਿੱਟ ਫਿਰ ਤੂੰ ਕਰ ਦੇ। ਸੰਗਤ ਜੀ, ਇੰਟਰਨੈਟ ਦੀ ਵਧੀਆ ਵਰਤੋਂ ਕਰਨੀ ਬੜੀ ਜ਼ਰੂਰੀ ਹੈ। ਕਈ ਮਾਤਾ ਪਿਤਾ ਕਹਿੰਦੇ, ਨਾ ਨਾ, ਬੱਚੇ ਵਿਗੜ ਜਾਣਗੇ। ਇਹ ਐਵੇਂ ਹਿਸਾਬ ਜੇ ਵੀ ਅੱਗ ਨੇ ਬੜੇ ਘਰ ਵੀ ਸਾੜੇ ਨੇ, ਤਾਂ ਵੀ ਅੱਗ ਸਾਡੇ ਘਰ 'ਚ ਬਲਦੀ ਹੈ। ਭੋਜਨ ਬਣਾਉਣ ਲਈ ਅਸੀਂ ਵਰਤਦੇ ਹਾਂ ਨਾ ਅੱਗ ਨੂੰ, ਉਹਨੂੰ ਵਰਤਣ ਦਾ ਤਰੀਕਾ ਠੀਕ ਕਰੀਏ। ਸੋ ਤੀਸਰਾ ਸੱਸਾ ਸਕਿੱਲ ਹਾਸਲ ਕਰੀਏ। ਚੌਥਾ ਸੱਸਾ ਹੈ ਸਕਾਲਰਸ਼ਿਪ। ਨੌਜਵਾਨ ਬੱਚੇ ਜਾਣਦੇ ਹੋਣਗੇ, ਸਕਾਲਰਸ਼ਿਪ ਮਤਲਬ ਵਜ਼ੀਫਾ। ਬਹੁਤ ਸਾਰੀਆਂ ਯੂਨੀਵਰਸਿਟੀਆਂ ਪੜ੍ਹਨ ਲਈ ਵਜ਼ੀਫਾ ਦਿੰਦੀਆਂ ਨੇ ਬੱਚਿਆਂ ਨੂੰ। ਲੁਧਿਆਣੇ ਦੀ ਇੱਕ ਬੱਚੀ ਨੂੰ ਇੱਕ ਕਰੋੜ ਗਿਆਰਾਂ ਲੱਖ ਦੀ ਵਜ਼ੀਫਾ ਮਿਲਿਆ ਸਕਾਲਰਸ਼ਿਪ, ਬਾਰ੍ਹਵੀਂ ਦੀ ਬੱਚੀ ਨੂੰ। ਇਹ ਮੈਨੂੰ ਵੀ ਨਹੀਂ ਸੀ ਪਤਾ, ਮੇਰੇ ਕੋਲ ਗਾਈਡੈਂਸ ਲਈ ਆਈ, ਮੈਂ ਹੀ ਪ੍ਰੇਰਨਾ ਕੀਤੀ ਤੇ ਇੱਕ ਕਰੋੜ ਲੈ ਗਈ। ਆ ਕੇ ਮੈਨੂੰ ਦੱਸਿਆ, ਮੈਨੂੰ ਭਰੋਸਾ ਨਾ ਆਵੇ, ਫਿਰ ਉਹਨੇ ਮੈਨੂੰ ਉਹ university of Toronto the offer letter ਮੈਨੂੰ ਭੇਜੀ। ਉਹ ਪੜ੍ਹ ਕੇ ਮੈਨੂੰ ਪਤਾ ਲੱਗਾ ਸੱਚੀ ਮੁੱਚੀ। ਮੈਂ ਉਦੋਂ ਦਾ ਆਪਣੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਕਹਿਣਾ ਸ਼ੁਰੂ ਕੀਤਾ ਤੇ ਜਿੱਥੇ ਪਿੰਡਾਂ ਵਿੱਚ ਸਾਡੀਆਂ ਟੀਮਾਂ ਜਾਂਦੀਆਂ ਸੀ, ਉਹਨਾਂ ਦਿਨਾਂ 'ਚ ਇੱਕ ਪ੍ਰੋਜੈਕਟ ਸਾਡਾ ਚੱਲਦਾ ਸੀ, ਉਤਸ਼ਾਹ ਪ੍ਰੋਜੈਕਟ। ਅਸੀਂ ਕਹਿਣਾ ਸ਼ੁਰੂ ਕੀਤਾ, ਨਾ ਕਿੱਲੇ ਵੇਚ ਕੇ ਬਾਹਰ ਜਾਓ, ਨਾ ਕਰਜ਼ੇ ਲੈ ਕੇ ਬਾਹਰ ਜਾਓ, ਨਾ ਪੱਲਿਓਂ ਪੈਸੇ ਖਰਚ ਕੇ ਬਾਹਰ ਜਾਓ। ਨੌਜਵਾਨ ਹੱਸਣ ਲੱਗ ਪੈਂਦੇ, ਡਾਕਟਰ ਸਾਹਿਬ ਫਿਰ ਜਾਈਏ ਕਿਵੇਂ? ਮੈਂ ਕਹਿੰਦਾ ਸੀ ਵਜ਼ੀਫੇ ਲੈ ਕੇ ਜਾਓ।
ਵਜ਼ੀਫੇ ਦੇਣ ਵਾਲੇ ਵੱਧ ਜੇ, ਲੈਣ ਵਾਲੇ ਘੱਟ ਜੇ। ਹਾਂ, ਸਿਰਫ ਇਹ ਹੈ ਵੀ ਜੇ ਅਗਲੇ ਸਾਲ ਵਜ਼ੀਫੇ ਦੀ ਤਿਆਰੀ ਮਿਲਣ ਦਾ ਸਮਾਂ ਆਇਆ ਤੇ ਇੱਕ ਸਾਲ, ਦੋ ਸਾਲ, ਤਿੰਨ ਸਾਲ ਪਹਿਲਾਂ ਤਿਆਰੀ ਸ਼ੁਰੂ ਕਰੋ। ਇਹਨੂੰ ਅਸੀਂ ਕਹਿੰਦੇ ਹਾਂ ਪ੍ਰੋਫਾਈਲ ਬਿਲਡਿੰਗ। ਇਹਦੇ ਬਾਰੇ ਇੱਕ ਕਿਤਾਬ ਬਣਾਈ ਹੈ, ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ। ਉਹਦੇ ਚ ਪੰਜੇ ਸੱਸੇ ਲਿਖੇ ਨੇ। ਜਿਨ੍ਹਾਂ ਨੂੰ ਇਹ ਚਾਹੀਦੀ ਹੋਵੇ, ਪੀਡੀਐਫ ਵੀ ਮੈਂ ਭੇਜ ਦਾਂਗਾ ਤੇ ਕੁਝ ਫ੍ਰੀ ਕਾਪੀਆਂ ਵੀ ਭੇਜ ਦਾਂਗੇ। ਵੀਰ ਜੀ ਨੂੰ ਮੈਂ ਬੇਨਤੀ ਕਰਾਂਗਾ ਆਰਸੀਐਫ ਤੋਂ ਕਿ ਉਹ ਇੱਥੇ ਪ੍ਰਬੰਧਕਾਂ ਤੱਕ, ਆਪ ਜੀ ਤੱਕ ਪਹੁੰਚਾ ਦੇਣਗੇ। ਜਿਹੜੇ ਪਰਿਵਾਰਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਨੇ, ਕੁਝ ਕਰਨਾ ਚਾਹੁੰਦੇ ਨੇ, ਉਹ ਇੱਕ ਕਰੋੜ ਵਾਲੀ ਬੱਚੀ ਨੇ ਉਹਦੇ 'ਚ ਲੇਖ ਲਿਖਿਆ ਕਿ ਮੈਨੂੰ ਕਿਵੇਂ ਮਿਲਿਆ ਵਜ਼ੀਫਾ। ਜੇ ਉਹਨੂੰ ਮਿਲ ਸਕਦਾ, ਸਾਨੂੰ ਵੀ ਮਿਲ ਸਕਦਾ। ਸਿਰਫ ਉਸ ਹਿਸਾਬ ਨਾਲ ਸਾਨੂੰ ਤਿਆਰੀ ਕਰਨੀ ਪਏਗੀ। ਸਾਊਥ ਦੇ ਬੱਚੇ ਬਾਹਰ ਜਾਂਦੇ ਨੇ, ਉਹ ਗੱਡੀਆਂ ਦੇ ਵਿੱਚ ਬੈਠਦੇ ਨੇ। ਅਸੀਂ ਜਾਂਦੇ ਹਾਂ, ਅਸੀਂ ਗੱਡੀਆਂ ਚਲਾਉਂਦੇ ਹਾਂ। ਕੋਈ ਮਾੜੀ ਗੱਲ ਨਹੀਂ ਗੱਡੀ ਚਲਾਣੀ, ਪਰ ਅਸੀਂ ਕਿਉਂ ਨਹੀਂ ਜਾ ਕੇ ਉੱਥੇ ਚੰਗੀਆਂ ਨੌਕਰੀਆਂ ਤੇ ਲੱਗ ਸਕਦੇ? ਉਹ ਪੜ੍ਹ ਲਿਖ ਕੇ ਜਾਂਦੇ ਨੇ, ਅਸੀਂ ਬਿਨਾਂ ਪੜ੍ਹੇ ਜਾਂਦੇ ਹਾਂ। ਅੱਜ ਜ਼ਿੰਦਗੀ ਮੁਸ਼ਕਿਲ ਕਰ ਲਾਂਗੇ, ਚਾਰ ਸਾਲ ਪੰਜ ਸਾਲ ਮਿਹਨਤ ਕਰ ਲਾਂਗੇ, ਸਾਰੀ ਉਮਰ ਆਰਾਮ ਦਾ ਰਹੇਗਾ। ਤੇ ਜੇ ਅੱਜ ਜਵਾਨੀ ਦੇ ਵਿੱਚ ਐਸ਼ ਕਰਨ ਦੀ ਸੋਚਦੇ ਰਹਾਂਗੇ, ਸਾਰੀ ਉਮਰ ਔਖੀ ਬੀਤੇਗੀ। ਕੌਮ ਦਾ ਬੌਧਿਕ ਵਿਕਾਸ ਕਰੀਏ, ਵੱਧ ਤੋਂ ਵੱਧ ਸਿੱਖੀਏ। ਆ ਇੱਕ ਲਹਿਰ ਇਸ ਬੈਨਰ ਦੇ ਉੱਤੇ, ਇਹ ਮੈਂ ਬੇਨਤੀ ਕੀਤੀ ਹੈ, ਬੈਨਰ ਸਾਰੇ ਪਿੰਡਾਂ 'ਚ ਲਗਵਾ ਦਿਓ ਜੀ, ਗੁਰਦੁਆਰਿਆਂ 'ਚ ਲਗਵਾ ਦਿਓ ਜੀ। ਆ ਪੰਜਾਹ ਸੱਠ ਰੁਪਏ ਦਾ ਸਿਰਫ ਬੈਨਰ ਬਣਦਾ, ਐਸੀ ਥਾਂ ਤੇ ਲਾਓ ਜਿੱਥੇ ਬੱਚਾ ਜਾਏ, ਉਹਨੂੰ ਪੜ੍ਹੇ, ਉਹਨੂੰ ਮੋਟੀਵੇਸ਼ਨ ਹੋਵੇ ਮੈਂ ਕੁਝ ਕਰਨਾ ਹੈ। ਤੇ ਇੱਥੇ ਨਾਲ ਇੱਕ ਲਹਿਰ ਚੱਲ ਰਹੀ ਹੈ, ਨਾਦ। ਨਾਦ ਨਹੀਂ, ਨਾਦ। ਤਿੰਨ ਕੰਨੇ ਲੱਗੇ ਹੋਏ ਨੇ। ਇਹ ਐਕਰੋਨਿਮ ਹੈ ਇੰਗਲਿਸ਼ ਦਾ। ਨੰਨਾ ਭਾਵ ਨੋਟਸ ਲੈਣੇ, ਇਹ ਭਾਵ ਆਸਕਿੰਗ, ਪੁੱਛੋ। ਬੱਚਿਆਂ ਨੂੰ ਆਦਤ ਪਾਈਏ ਸਵਾਲ ਪੁੱਛੋ। ਆ ਤੁਸੀਂ ਸੰਗਤ ਵਿੱਚ ਬਹੁਤ ਸਾਰੇ ਮਾਤਾ ਪਿਤਾ ਬੈਠੇ ਹੋ, ਅਗਰ ਆਪਣੇ ਬੱਚਿਆਂ ਨੂੰ ਕੁਝ ਸਿਖਾਣਾ ਚਾਹੁੰਦੇ ਹੋ ਨਾ, ਤੇ ਕਹਿੰਦੇ ਨੇ ਇੱਕ ਮਾਂ ਅਨਪੜ੍ਹ ਸੀ, ਲੇਕਿਨ ਹਰ ਰੋਜ਼ ਆਪਣੇ ਬੱਚੇ ਨੂੰ ਪੁੱਛਦੀ ਸੀ, ਅੱਜ ਤੂੰ ਸਕੂਲ 'ਚ ਕਿਹੜਾ ਸਵਾਲ ਪੁੱਛਿਆ? ਇੰਨੀ ਕੁ ਗੱਲ ਨਾਲ ਬੱਚੇ ਦੇ ਅੰਦਰ ਜਿਗਿਆਸਾ ਪੈਦਾ ਹੋ ਗਈ ਕਿ ਮੈਂ ਮਾਂ ਨੂੰ ਦੱਸਣਾ, ਮੈਂ ਕੋਈ ਸਵਾਲ ਪੁੱਛਾਂ। ਅੱਜ ਸਾਡਾ ਸਵਾਲ ਛੋਟੇ ਲੈਵਲ ਦਾ ਹੋਏਗਾ, ਹੌਲੀ ਹੌਲੀ ਚੰਗੇ ਲੈਵਲ ਦੇ ਚੰਗੇ ਸਵਾਲ ਸਾਡੇ ਅੰਦਰ ਆਣਗੇ। ਪੁੱਛੋ, ਪੁੱਛੋ, ਪੁੱਛੋ। ਇਹ ਵੀ ਗੱਲ ਸਾਨੂੰ ਗੁਰੂ ਸਾਹਿਬ ਤੋਂ ਮਿਲੀ ਜੇ। ਸਾਡੀ ਪਹਿਲੀ ਬਾਣੀ ਦੀ ਪਹਿਲੀ ਪੌੜੀ ਵਿੱਚ ਦੋ ਸਵਾਲ ਨੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਇ। ਚੌਥੀ ਪੌੜੀ 'ਚ ਫਿਰ ਦੋ ਸਵਾਲ, ਫੇਰ ਕੇ ਅੱਗੇ ਰੱਖੀਏ। ਛੇਵੀਂ ਪੌੜੀ 'ਚ ਫਿਰ ਦੋ ਸਵਾਲ, ਵਿਣ ਭਾਣੇ ਕੇ ਨਾਏ ਕਰੀ।
ਸਿੱਖਣ, ਸਿਖਾਉਣ, ਪੜ੍ਹਨ, ਪੜ੍ਹਾਉਣ ਦਾ ਸਭ ਤੋਂ ਵਧੀਆ ਢੰਗ ਹੈ ਸਵਾਲ ਜਵਾਬ ਕਰਨੇ। ਬੱਚਿਆਂ ਨੂੰ ਆਦਤ ਪਾ ਦਿਓ ਤੇ ਜਿਹੜੇ ਨੌਜਵਾਨ ਬੱਚੇ ਇੱਥੇ ਸੁਣ ਰਹੇ ਹੋ, ਪੁੱਛਣ ਦਾ ਸੰਕੋਚ, ਝਾਕਾ, ਡਰ ਦੂਰ ਕਰ ਦਿਓ। ਜਿੰਨਾ ਪੁੱਛੋਗੇ ਓਨਾ ਸਿੱਖੋਗੇ, ਤੇ ਜਿਹੜੇ ਨਹੀਂ ਪੁੱਛਣਗੇ ਪਿੱਛੇ ਰਹਿ ਜਾਣਗੇ। ਤੇ ਨਾਦ ਦਾ ਅਖੀਰਲਾ ਹੈ ਡੀ, ਡਿਸਕਸ ਕਰਨਾ, ਬਾਣੀ ਦੀ ਭਾਸ਼ਾ ਵਿੱਚ ਵਿਚਾਰ ਕਰਨੀ। ਜਿਹੜੀ ਚੀਜ਼ ਸਿੱਖ ਲਈ ਉਹ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ, ਹੋਰਾਂ ਦੇ ਨਾਲ ਵਿਚਾਰੋ, ਡਿਸਕਸ ਕਰੋ। ਜਿੰਨੀ ਵਿਚਾਰ ਕਰੋਗੇ ਉਨੀ ਕਲੈਰਿਟੀ ਹੋਏਗੀ ਉਸ ਚੀਜ਼ ਦੀ। ਸਿੱਖ ਨੇ ਰੋਸ਼ਨ ਦਿਮਾਗ ਬਣਨਾ ਹੈ, ਆਪਣੇ ਬੁੱਧ ਦੇ ਦੀਪਕ ਨੂੰ ਜਗਾਉਣਾ ਹੈ। ਬਸ ਮੈਂ ਅਖੀਰਲੀ ਗੱਲ ਕੇ ਕਹਿ ਕੇ ਸਮਾਪਤੀ ਕਰਦਾ। ਚਾਰ ਸੱਸੇ ਹੋ ਗਏ, ਪਹਿਲਾ ਸਹਿਜ ਪਾਠ, ਦੂਜਾ ਸੈਲਫ ਸਟੱਡੀ, ਤੀਜਾ ਸਕਿੱਲ, ਚੌਥਾ ਸਕਾਲਰਸ਼ਿਪ ਤੇ ਪੰਜਵਾਂ ਹੈ ਸ਼ੇਅਰਿੰਗ। ਸ਼ੇਅਰਿੰਗ ਇੱਕ ਤਾਂ ਹੈ ਵੰਡ ਛਕਣਾ, ਦੂਜਾ ਸ਼ੇਅਰਿੰਗ ਹੈ ਸੰਗਤ ਜੀ, ਜੇ ਕਿਸੇ ਤੇ ਕੋਈ ਮੁਸ਼ਕਿਲ ਹੈ, ਕੋਈ ਭੀੜ ਹੈ। ਪੁਰਾਣੇ ਸਮੇਂ 'ਚ ਸਿਆਣੇ ਕਹਿੰਦੇ ਸੀ ਕੋਈ ਤਕਲੀਫ ਹੈ ਕੋਠੇ ਚੜ੍ਹ ਕੇ ਰੌਲਾ ਪਾ, ਕੋਈ ਜਣਾ ਦੱਸ ਦੇਗਾ। ਤੇ ਅੱਜ ਪਤਾ ਕੀ ਹੈ, ਅੱਜ ਅਸੀਂ ਲੁਕਾਉਂਦੇ ਹਾਂ, ਹਾਏ ਕਿਸੇ ਨੂੰ ਪਤਾ ਨਾ ਲੱਗ ਜਾਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਨਾਅਰਾ ਦਿੱਤਾ ਹੈ, ਕਰੋਗੇ ਗੱਲ ਮਿਲੇਗਾ ਹੱਲ। ਸਾਰੇ ਬੋਲਣਾ ਜੀ, ਕਰੋਗੇ ਗੱਲ ਮਿਲੇਗਾ ਹੱਲ। ਹਾਂ, ਗੱਲ ਕਿਹਦੇ ਨਾਲ ਕਰਨੀ ਹੈ ਇਹ ਸੋਚਣਾ ਪਏਗਾ। ਗਲਤ ਥਾਂ ਤੇ ਗੱਲ ਕਰਾਂਗੇ ਉਹ ਬਦਨਾਮੀ ਕਰੇਗਾ ਜਾਂ ਨਸ਼ਿਆਂ ਵੱਲ ਲਾ ਦੇਗਾ। ਗੁਰਦੁਆਰਾ ਸਾਹਿਬ ਭਾਈ ਸਾਹਿਬ ਨਾਲ ਗੱਲ ਕਰੋ, ਮਾਤਾ ਪਿਤਾ ਨਾਲ ਗੱਲ ਕਰੋ, ਕਿਸੇ ਚੰਗੇ ਉਸਤਾਦ ਨਾਲ ਗੱਲ ਕਰੋ, ਤੇ ਜਿਹੜੇ ਹੋਰ ਵਧੀਆ ਗੁਰੂ ਨਾਲ ਜੁੜੇ ਹੋ ਗੁਰੂ ਨਾਲ ਗੱਲ ਕਰੋ। ਗੁਹਜ ਗੱਲ ਜੀ ਕੀ ਕੀਚੈ ਸਤਿਗੁਰ ਪਾਸ। ਸਤਿਗੁਰੂ ਸਾਡੀ ਹਰ ਗੱਲ ਦਾ ਜਵਾਬ ਦੇਣਗੇ। ਆਓ ਗੁਰੂ ਪਿਆਰਿਓ, ਅਸੀਂ ਸਾਰੇ ਜਣੇ ਆਪਣੇ ਪੰਥ ਦੀ ਪੁਨਰ ਸੁਰਜੀਤੀ ਲਈ, ਕੱਲ੍ਹ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇੱਕ ਬਹੁਤ ਵੱਡਾ ਇਕੱਠ ਹੋਇਆ, ਵਿਦਿਆਰਥੀ ਕਾਨਫਰੰਸ। ਉੱਥੇ ਇੱਕ ਪੰਜਾਬ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਗੱਲ ਕੀਤੀ ਗਈ ਕਿ ਆਉਂਦੇ ਪੱਚੀ ਸਾਲ ਦੋ ਹਜ਼ਾਰ ਉਣੰਜਾ ਤੱਕ ਅਸੀਂ ਆਪਣੇ ਕੌਮ ਦੀ ਵਿੱਦਿਅਕ ਪ੍ਰਫੁੱਲਤਾ ਲੈ ਕੇ ਆਈਏ। ਕੱਲੀ ਖੜਗ ਨਹੀਂ, ਹੁਣ ਗਿਆਨ ਖੜਗ ਫੜ ਲਈਏ, ਸਪਿਰਚੁਅਲ ਐਨਲਾਈਟਨਮੈਂਟ ਲੈ ਕੇ ਆਈਏ। ਤੇ ਸਾਡੀ ਕੌਮ ਦਾ ਸੁਭਾਅ ਜੇ ਆ ਜਿਹੜੀਆਂ ਹੁਣ ਹਨੇਰੀਆਂ ਚੱਲ ਰਹੀਆਂ ਨੇ, ਘਬਰਾਉਣ ਦੀ ਲੋੜ ਨਹੀਂ, ਕੰਮ ਕਰਨ ਦੀ ਲੋੜ ਹੈ। ਸਾਡੀ ਕੌਮ ਦਾ ਸੁਭਾਅ ਹੈ, ਸੌ ਸਾਲ ਪਹਿਲਾਂ, ਡੇਢ ਸੌ ਸਾਲ ਪਹਿਲਾਂ ਸਿੰਘ ਸਭਾ ਲਹਿਰ ਚੱਲੀ ਸੀ, ਅੱਜ ਹਰ ਜਗ੍ਹਾ ਤੇ ਸਿੰਘ ਸਭਾ ਗੁਰਦੁਆਰੇ ਆਲੀਸ਼ਾਨ ਬਣ ਗਏ ਨੇ।
ਲੰਗਰਾਂ ਵੱਲ ਤੁਰੇ, ਕਮਾਲ ਦੇ ਸਾਰੇ ਸੰਸਾਰ ਵਿੱਚ ਲੰਗਰਾਂ ਦੀ ਚਰਚਾ ਹੋ ਰਹੀ ਹੈ। ਆਓ ਹੁਣ ਕੌਮ ਐਜੂਕੇਸ਼ਨ ਵੱਲ ਮੋੜਾ ਪਾ ਦੇਵੇ, ਵਿੱਦਿਆ ਵੱਲ ਮੋੜਾ ਪਾ ਦੇ, ਵੱਧ ਤੋਂ ਵੱਧ ਗਿਆਨ ਹਾਸਲ ਕਰੀਏ, ਗੁਰੂ ਅੱਗੇ ਅਰਦਾਸ ਕਰੀਏ, ਜ਼ਰੂਰ ਸਫਲ ਹੋਵਾਂਗੇ। ਇਸ ਸੰਬੰਧੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਆਪ ਜੀ ਸਥਾਨਕ ਪ੍ਰਬੰਧਕਾਂ ਨਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਰਲ ਮਿਲ ਕੇ ਆਪਣੇ ਗੁਰੂ ਪੰਥ ਨੂੰ ਹੋਰ ਅੱਗੇ ਲੈ ਕੇ ਜਾਈਏ। ਇੰਨੇ ਅੱਖਰਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਹੋਈਆਂ ਭੁੱਲਾਂ ਲਈ ਖਿਮਾ ਕਰਨੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।